ਹਾਂਜੀ, ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰਿਆਂ ਦੇ ਜਾਨਵਰ, ਘਰ ਪਰਿਵਾਰ ਸੈੱਟ ਹੋਣਗੇ। ਤੇ ਅੱਜ ਬਣਾ ਰਹੇ ਆ ਦੋ ਢਾਈ ਮਹੀਨੇ ਦੋ ਢਾਈ ਮਹੀਨਿਆਂ ਬਾਅਦ ਵੀਡੀਓ ਸ਼ੂਟ ਕਰ ਰਹੇ ਆ ਤੇ ਕਰਦੇ ਆ ਖੁੱਡੇ ਖਾਡੇ ਸਾਫ਼। ਤੇ ਇੱਕ ਪਰਸੋਂ ਚੌਥੇ ਤੱਕ ਪੱਟਣ ਕਬੂਤਰ ਵੀ ਪੱਟਣੇ ਆ ਤੇ ਕਬੂਤਰ ਪੱਟਣ ਵਾਲੀ ਵੀ ਵੀਡੀਓ ਸ਼ੂਟ ਕਰਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੰਨੇ ਕਿੰਨੇ ਫੰਗ ਕਿਵੇਂ ਕਿਵੇਂ ਕਬੂਤਰਾਂ ਦੇ ਪੱਟਣੇ ਆ। ਤੇ ਬਾਕੀ ਬਸ ਕਰਨ ਲੱਗਦੇ ਆ ਖੁੱਡੇ ਖਾਡੇ ਸਾਫ਼, ਤੇ ਬਣੇ ਰਹੋ ਵੀਡੀਓ ਨਾਲ। ਤੇ ਪਰਸੋਂ ਚੌਥੇ ਤੱਕ ਵੀਡੀਓ ਪਾ ਕੇ ਆਪਾਂ ਮੰਨ ਕੇ ਚਲੋ ਪੱਟ ਪਟਾਈ ਦੀ, ਤੇ ਫਿਰ ਇਸ ਤੋਂ ਬਾਅਦ ਖੁਰਾਕ ਦੱਸ ਕੇ, ਤੇ ਮਿੱਤਰੋ ਆਪਾਂ ਇਸ ਤੋਂ ਬਾਅਦ ਫਿਰ ਬਾਜ਼ੀਆਂ ਵੇਲੇ ਨੂੰ ਡੇਲੀ ਵਲੌਗ ਪਾਇਆ ਕਰਾਂਗੇ। ਅਪ੍ਰੈਲ ਇੱਕ ਅਪ੍ਰੈਲ ਤੋਂ ਦੋ ਅਪ੍ਰੈਲ ਤੋਂ ਆਪਣੇ ਡੇਲੀ ਵਲੌਗ ਆਉਣ ਲੱਗ ਜਾਣਗੇ, ਤੇ ਕਰਿਓ ਸਪੋਰਟ ਰੱਜ ਕੇ, ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਮਿਲਦੇ ਹਾਂ ਅੱਗੇ ਵੀ ਮਿੱਤਰੋ। ਤੇ ਲਓ ਵੀ ਮਿੱਤਰੋ, ਕਬੂਤਰ ਕੱਢਤੀਆਂ, ਕਬੂਤਰੀਆਂ ਕੱਢਤੀਆਂ ਸੌਰੀ ਸਾਰੀਆਂ ਆ ਬੈਠੀਆਂ ਬਾਹਰੇ ਛੱਡਣ ਵਾਲੀਆਂ ਬਾਜੀ ਆਪਣੀਆਂ। ਤੇ ਖੁੱਡਾ ਖਾਡਾ ਕਰਦੇ ਆ ਸਾਫ, ਊਂ ਤਾਂ ਕੁਛ ਕੁ ਹੱਦ ਤੱਕ ਤਾਂ ਸਾਫ ਹੀ ਆ, ਤੇ ਬਾਕੀ ਕਰਦੇ ਆ ਕੋਈ ਨਹੀਂ ਸਾਫ, ਨਾਲੇ ਕੋਠਾ ਕੋਠਾ ਸਾਫ ਕਰਨ ਵਾਲਾ ਕੋਠਾ ਕਾਠਾ ਕਰਾਂਗੇ। ਤੇ ਆ ਕਬੂਤਰਾਂ ਦੀ ਨਿਗਾਹ ਮਰਾ ਦਿੰਦੇ ਆ ਤੁਹਾਡੀ, ਤੇ ਇਹ ਬਾਹਰੇ ਕੱਢਤੇ ਕਿਰਾਂ ਦੇਖ ਲਓ, ਮਾਰ ਲਓ ਨਿਗਾਹ, ਮਾਰ ਲਓ ਮਿੱਤਰੋ ਨਿਗਾਹ ਲਾ, ਛੱਡ ਜੋ ਹੁਣ ਮਾਰੋ ਮਿੱਤਰੋ ਨਿਗਾਹ। ਤੇ ਇੱਧਰਲੇ ਵੀ ਦਿਖਾ ਦਿੰਨੇ ਆ, ਦੇਖ ਲਓ, ਇੱਧਰਲੇ ਵੀ ਦਿਖਾ ਦਿੰਨੇ ਆ ਮਿੱਤਰੋ, ਦੇਖੋ ਮਾਰ ਲਓ ਨਿਗਾਹ ਮਿੱਤਰੋ। ਤੇ ਬਾਕੀ ਆ ਸਾਰੀਆਂ ਕੱਢਤੀਆਂ ਕਬੂਤਰੀਆਂ ਪਾਤੀਆਂ, ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਤੇ ਬਾਕੀ ਮਿਲਦੇ ਆ ਫਿਰ। ਤੇ ਲਓ ਵੀ ਮਿੱਤਰੋ ਖੁੱਡ ਤੇ ਲਓ ਵੀ ਮਿੱਤਰੋ ਖੁੱਡਾ ਕਰਤਾ ਬਿਲਕੁਲ ਸਾਫ਼, ਮਾਰੋ ਨਿਗਾਹ। ਤੇ ਰੇਤਾ ਰੂਤਾ ਬਸ ਹੁਣ ਰੇਤਾ ਪਾਉਣਾ ਨਹੀਂ ਖੁੱਡਿਆਂ 'ਚ, ਐਂ ਰੱਖਾਂਗੇ। ਤੇ ਬਾਕੀ ਬਣੇ ਰਹੋ, ਦੂਜਾ ਖੁੱਡਾ ਵੀ ਕਰਦੇ ਆ ਸਾਫ਼, ਉਹ 'ਚ ਵੀ ਕਬੂਤਰ ਕਬਾਤਰ ਕੱਢਦੇ ਆ ਵੱਡੇ ਆਪਣੇ ਬਾਜ਼ੀਆਂ ਛੱਡਣ ਵਾਲੇ। ਤੇ ਬਾਕੀ ਆਹ ਖੁੱਡਾ ਜਮਾ ਕਲੀਨ ਕਰਤਾ, ਮਾਰ ਲਓ ਨਿਗਾਹ। ਤੇ ਇਹਦੇ ਛੱਡਾਂਗੇ ਅੱਧੇ ਘੰਟੇ ਵੀਹ ਮਿੰਟਾਂ ਨੂੰ ਕਬੂਤਰ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਬਾਕੀ ਜਿਹੜਾ ਰੇਤਾ ਸੀ ਉਹ ਆ ਕੱਢਿਆ ਪਿਆ, ਇੰਨਾ ਕੁ ਰੇਤਾ ਸੀ ਇਹਦੇ 'ਚ ਆ ਭਰਿਆ ਪਿਆ, ਤੇ ਆਹ ਖੁੱਡੇ 'ਚ ਰੇਤਾ ਸੀ ਇੰਨਾ ਕੁ, ਤੇ ਉਹ ਵੇਸਟ ਹੈ ਇਹਦੀ ਆ ਵੀ ਆ। ਤੇ ਬਾਕੀ ਬਸ ਬਣੇ ਰਹੋ ਵੀਡੀਓ ਨਾਲ, ਮਿਲਦੇ ਆ। ਲਓ ਵੀ ਮਿੱਤਰੋ, ਕਬੂਤਰ ਵੀ ਸਾਰੇ ਕੱਢਤੇ ਆ ਬੈਠੇ ਆ, ਤੇ ਖੁੱਡਾ ਕਰਤਾ ਵਿਹਲਾ, ਤੇ ਇਹ ਵੀ ਕਰਦੇ ਆ ਸਾਫ਼। ਤੇ ਬਾਕੀ ਆ ਇੱਧਰ ਜਾਲ ਚ ਪਾਤੇ ਕਬੂਤਰ, ਆ ਛਤਰੀ ਪਹਿਲਾਂ ਹੀ ਲਾ ਦਿੱਤੀ ਸੀ ਮੈਂ, ਉਹ ਇਕੱਲੀ ਵੀ ਖਾਲੀ ਲੱਗੀ ਵੇ ਛਤਰੀ। ਤੇ ਇੱਧਰ ਆ ਜਾਲ ਚ ਪਾਤੇ ਆ ਅੱਠ ਨੌ ਕਬੂਤਰ। ਤੇ ਬਾਕੀ ਬਸ ਮਿਲਦੇ ਆ, ਖੁੱਡਾ ਵੀ ਕਰ ਦਈਏ ਸਾਫ਼। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਵੀਡੀਓ ਦੇ ਨਾਲ ਬਣੇ ਰਹੋ, ਮਿਲਦੇ ਆ ਫਿਰ। ਮਿੱਤਰੋ ਕਬੂਤਰਾਂ ਵਾਲਾ ਖੁੱਡਾ ਵੀ ਕਰਤਾ ਸਾਫ਼ ਬਿਲਕੁਲ, ਤੇ ਕਬੂਤਰ ਕਬਾਤਰ ਕੱਢੇ ਵੇ ਬਾਹਰੇ ਆਪਣੇ, ਤੇ ਕਬੂਤਰਾਂ ਵਾਲਾ ਖੁੱਡਾ ਜਮਾ ਬਿਲਕੁਲ ਕਲੀਨ ਕਰਤਾ। ਆ ਬੈਠੇ ਵੱਡੇ ਕਬੂਤਰ ਆ ਜਾਲ ਚ ਬੱਚੇ ਵੀ ਜਿਹੜੇ ਦਾਉਣ ਵਾਲੇ ਆਪਣੇ ਬਾਜ਼ੀਆਂ ਸੱਟਣ ਵਾਲੇ। ਤੇ ਕੋਠਾ ਵੀ ਕਰਤਾ ਬਿਲਕੁਲ ਸਾਫ਼, ਮਾਰ ਲਓ ਨਿਗਾਹ, ਕੋਠਾ ਵੀ ਕਰਤਾ ਸਾਫ਼, ਤੇ ਮਾਰੋ ਨਿਗਾਹ।
ਤੇ ਬਾਕੀ ਫਿਰ ਕਬੂਤਰ ਕਬੂਤਰ ਛੱਡ ਦਿੰਨੇ ਆ ਅੰਦਰ, ਫਿਰ ਮਿਲਦੇ ਆ ਤੁਹਾਨੂੰ। ਤੇ ਲਓ ਵੀ ਮਿੱਤਰੋ, ਕਬੂਤਰ ਸਾਰੇ ਦਿੱਤੇ ਛੱਡ, ਦੇਖ ਲਓ, ਮਾਰ ਲਓ ਨਿਗਾਹ, ਕੁਛ ਤਾਹਾਂ ਬੈਠੀ ਜਾਂਦੇ ਆ। ਤੇ ਕਬੂਤਰ ਦਿੱਤੇ ਸਾਰੇ ਛੱਡ ਇੱਧਰਲੇ ਖੁੱਡੇ ਦੇ। ਤੇ ਬਾਕੀ ਬਸ ਦੇਖ ਲਓ, ਮਾਰ ਲਓ ਨਿਗਾਹ, ਇੱਧਰਲਾ ਆਪਾਂ ਕੱਲ ਕਰਤਾ ਸੀ, ਅਗਲੇ ਦਿਨ ਖੁੱਡਾ ਸਾਫ਼ ਕੀਤਾ ਆਪਾਂ। ਤੇ ਇੱਕ ਮਿੰਟ ਤੁਹਾਨੂੰ ਦਿਖਾਉਣਾ। ਤੇ ਆਹ ਖੁੱਡਾ ਆਪਾਂ ਕੱਲ ਸਾਫ਼ ਕੀਤਾ ਸੀਗਾ, ਦੇਖ ਲਓ ਉਹਨਾਂ ਗੰਦ ਇਹਨਾਂ ਨੇ ਪਾਈ ਦਿੱਤਾ। ਤੇ ਬਾਕੀ ਆਹ ਕਬੂਤਰ ਤਾਹਾਂ ਬੈਠਿਆ ਕੁਛ, ਦੇਖ ਲਓ, ਮਾਰ ਲਓ ਨਿਗਾਹ, ਕੁਛ ਇੱਧਰ ਤਾਹਾਂ ਬੈਠਾ ਤਾਂ ਸਤਰੀ ਤੇ ਪਹਿਲੀ ਕਬੂਤਰੀ ਦਾ ਬੈਠਿਆ, ਦੂਜੇ ਸਾਰੇ ਉੱਡਣ ਵਾਲੀ ਆ। ਦੇਖ ਲਓ, ਮਾਰ ਲਓ ਨਿਗਾਹ ਮਿੱਤਰੋ, ਦੇਖ ਲਓ। ਤੇ ਬਾਕੀ ਬਸ ਫਿਰ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆਹ ਵੀਡੀਓ 'ਚ ਬਸ ਇੰਨਾ ਕੀ ਸੀਗਾ, ਇੱਕ ਕਬੂਤਰ ਰਹਿ ਗਿਆ ਆਪਣਾ ਛਤਰੀ ਤੇ ਬੈਠਾ, ਤੇ ਉਹਨੂੰ ਵੀ ਲਾ ਲਾਂਗੇ। ਤੇ ਬਾਕੀ ਬਸ ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ ਬਸ, ਖੁੱਡੇ ਖਾਡੇ ਕਰਤੇ ਸਾਫ਼, ਤੇ ਖੁੱਡੇ ਖੁੱਡੇ ਹੀ ਰਹਿੰਦੇ ਸੀ ਆਪਣੇ ਇਕੱਲੇ ਸਾਫ਼ ਕਰਨ ਵਾਲੇ। ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਬੂਤਰ ਪੱਟ ਦਿਆਂਗੇ ਆਪਾਂ, ਪੰਦਰਾਂ ਤਰੀਕ ਨੂੰ ਜਾਂ ਜਾਂ ਅੱਜ ਅੱਜ ਦੇ ਦਿਨ ਪੱਟ ਦਿਆਂਗੇ ਜਾਂ ਕੱਲ੍ਹ ਨੂੰ ਪੱਟ ਦਿਆਂਗੇ। ਤੁਹਾਡੇ ਲਈ ਵੀਡੀਓ ਅਪਲੋਡ ਜ਼ਰੂਰ ਕਰ ਦਿਆਂਗੇ। ਤੇ ਜਿਹੜੇ ਭਰਾਵਾਂ ਨੂੰ ਪਤਾ ਨਹੀਂ, ਬਾਕੀ ਤਾਂ ਆਪਣੇ ਤੋਂ ਸਾਰੇ ਵਧੀਆ ਸੀਨੀਅਰ ਪਲੇਅਰ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਜਿਹੜੇ ਵੀਰ ਆਪਾਂ ਨੂੰ ਛੋਟੇ ਦੇਖਦੇ ਆ, ਕਬੂਤਰ ਨਹੀਂ ਪੱਟਣੇ ਆਉਂਦੇ, ਉਹ ਆਪਾਂ ਉਹਨਾਂ ਨੂੰ ਵੀਡੀਓ 'ਚ ਵੀਡੀਓ ਸ਼ੂਟ ਕਰਕੇ ਦੱਸ ਦਿਆਂਗੇ ਵੀ ਕਿਵੇਂ ਕਿੰਨੇ ਕਿਵੇਂ ਪੱਟਣੇ ਆ। ਤੇ ਬਾਕੀ ਬਸ ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਬਸ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨਾ ਹੀ ਸੀਗਾ। ਦੋ ਦਿਨਾਂ ਦੀ ਵੀਡੀਓ ਸ਼ੂਟ ਕਰਤੀ ਸੀ, ਇੱਕ ਦਿਨ ਇੱਧਰਲਾ ਕਬੂਤਰੀਆਂ ਵਾਲਾ ਖੁੱਡਾ ਸਾਫ਼ ਕਰਤਾ ਸੀ, ਇੱਕ ਦਿਨ ਕਬੂਤਰਾਂ ਵਾਲਾ ਕਰਤਾ ਸੀਗਾ। ਤੇ ਬਾਕੀ ਬਸ ਮਿਲਦੇ ਆਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਚੱਲਦੀ ਚੱਲਦੀ ਨੂੰ। ਤੇ ਮਿਲਦੇ ਆਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।